ਚੱਲਦੇ ਵਿਆਹ ਦੇ ਵਿੱਚ ਆਇਆ ਕੁੜੀ ਦਾ ਆਸ਼ਿਕ ਤੇ ਵਿਆਹ ਵਾਲੇ ਦਿਨ ਟੁੱਟਿਆ ਰਿਸ਼ਤਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਕੁੜੀ ਦੀ ਕਾਲੀ ਕਰਤੂਤ ਆਈ ਸਾਹਮਣੇ ਤੇ ਮੁੰਡੇ ਨੇ ਮੌਕੇ ਤੇ ਹੀ ਤੋੜ ਦਿੱਤਾ ਰਿਸ਼ਤਾ ਤੇ ਆਸ਼ਿਕ ਨੇ ਕੀਤਾ ਕੁੜੀ ਦਾ ਬੇਹੱਦ ਖੂਬ ਕਟਾਪਾ। ਜਿੱਥੇ ਕਿ ਦੇਖਿਆ ਜਾਵੇ ਕਿ ਇਹੋ ਜਿਹੀ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੀਆਂ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਕਿਹਾ ਜਾਂਦਾ ਹੈ ਕਿ ਵਿਆਹ ਵਾਲੇ ਦਿਨ ਸ਼ਗਨ ਤੋਂ ਬਾਅਦ ਜਦੋਂ ਸਟੇਜ ਉੱਪਰ ਨੱਚ ਰਹੇ ਸੀ ਲਾੜਾ ਲਾੜੀ ਤੇ ਮੌਕੇ ਤੇ ਪਹੁੰਚਿਆ ਕੁੜੀ ਦਾ ਆਸ਼ਿਕ, ਜਿੱਥੇ ਕਿ ਵਿਆਹ ਵਾਲੇ ਦਿਨ ਪਿਆ ਭੜਥੂ ਤੇ ਰਿਸ਼ਤੇਦਾਰਾਂ ਨੂੰ ਵੀ ਪਈਆਂ ਭਾਜੜਾਂ ਤੇ ਵਿਆਹ ਵਾਲੇ ਦਿਨ ਟੁੱਟਿਆ ਰਿਸ਼ਤਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਆਪਣੀਆਂ ਅੱਖਾਂ ਦੇ ਨਾਲ ਸਾਫ਼-ਸਾਫ਼ ਦੇਖ ਸਕਦੇ ਹੋ, ਚੱਲਦੇ ਵਿਆਹ ਦੇ ਵਿੱਚ ਦੋਵੇਂ ਧਿਰਾਂ ਖੁਸ਼ੀ ਮਨਾ ਰਹੀਆਂ ਸੀ, ਪਰ ਖੁਸ਼ੀ ਦੇ ਵਿੱਚ ਛਾਇਆ ਸੋਗ। ਜਿੱਥੇ ਕਿ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਪਰ ਦੇਖਿਆ ਜਾਵੇ ਕਿ ਇਹ ਵੀਡੀਓ ਹਰ ਇੱਕ ਪੰਜਾਬੀ ਨੂੰ ਬੇਹੱਦ ਹੈਰਾਨ ਕਰਕੇ ਰੱਖ ਦੇਵੇਗੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖੋ। ਕੀ ਦੋਸਤੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।